ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਅੱਜ ਤੁਹਾਨੂੰ ਪਿੰਡ ਮਿਹਰ ਸਿੰਘ ਵਾਲਾ ਦੇ ਵਿੱਚ ਲੈ ਕੇ ਆਇਆ, ਜਿੱਥੇ ਕੱਲ੍ਹ ਅੰਬੂਜਾ ਕਵਚ ਦੇ ਨਾਲ ਵੀਰ ਨੇ ਦੂਸਰੀ ਮੰਜ਼ਿਲ ਦਾ ਲੈਂਟਰ ਪਾਇਆ। ਸਾਡੇ ਬਹੁਤ ਹੀ ਸਤਿਕਾਰਯੋਗ ਠੇਕੇਦਾਰ ਅਵਤਾਰ ਸਿੰਘ ਜੀ ਹਨ, ਉਹ ਇਸ ਟਾਈਮ ਸਾਡੇ ਕੋਲੇ ਹੈ ਨਹੀਂ ਗੇ, ਹੁਣ ਮੇਰੇ ਕੋਲੇ ਘਰ ਮਾਲਕ ਹਨ। ਮੈਂ ਉਹਨਾਂ ਤੋਂ ਇਸ ਸੰਬੰਧ ਵਿੱਚ ਪੁੱਛਦਾ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਤੁਹਾਨੂੰ ਲੈਂਟਰ ਦੀਆਂ ਵਧਾਈਆਂ।
ਤੁਹਾਨੂੰ ਵੀ ਵਧਾਈਆਂ ਜੀ।
ਵੀਰ ਜੀ, ਕੀ ਨਾਮ ਆਪਣਾ?
ਚੰਦ ਰਾਮ।
ਚੰਦ ਰਾਮ ਜੀ, ਇਹ ਤੁਸੀਂ ਦੂਸਰੀ ਮੰਜ਼ਿਲ ਦੇ ਉੱਪਰ ਜੋ ਲੈਂਟਰ ਪਾਇਆ, ਜਿਹੜੀ ਸ਼ੀਟ ਆਪਾਂ ਦੁਬਾਰਾ ਫਿਰ ਵਿਛਾਈ ਆ, ਤੁਹਾਨੂੰ ਇਹ ਕਿੱਦਾਂ ਲੱਗੀ ਜੀ?
ਹਾਂਜੀ, ਬਹੁਤ ਵਧੀਆ ਲੱਗੀ।
ਇਸ ਦਾ ਕੋਈ ਪੈਸਾ ਤਾਂ ਨਹੀਂ ਤੁਹਾਡੇ ਕੋਲ ਲਿਆ ਗਿਆ ਜੀ?
ਨਹੀਂ, ਕੋਈ ਪੈਸਾ ਨਹੀਂ ਲਿਆ ਗਿਆ ਜੀ।
ਕੰਪਨੀ ਵੱਲੋਂ ਸਰਵਿਸ ਬਿਲਕੁਲ ਫ੍ਰੀ ਆ।
ਹਾਂਜੀ।
ਹੋਰ ਜਿਹੜਾ ਮੰਨ ਕੇ ਚੱਲ ਤੁਹਾਡੇ ਭਰਾ ਆਪਣੇ ਆਂਢ ਗੁਆਂਢ ਅੰਬੂਜਾ ਕਵਚ ਸੀਮੈਂਟ ਦਾ ਲੈਂਟਰ ਪਾਉਂਦੇ ਹਨ, ਤਾਂ ਉਹਨਾਂ ਨੂੰ ਇਹ ਸਪੈਸ਼ਲ ਸ਼ੀਟ ਆ, ਬਿਲਕੁਲ ਇੱਕ ਹਫ਼ਤੇ ਜਾਂ 10 ਦਿਨ ਵਾਸਤੇ ਬਿਲਕੁਲ ਫ੍ਰੀ ਹੈ।
ਹਾਂਜੀ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਜੀ ਜਿਹੜਾ ਸੀਮੈਂਟ ਤੁਸੀਂ ਕਿੱਥੋਂ ਲਿਆ ਸੀਗਾ ਜੀ?
ਇਹ ਗੋਲਡੀ ਤੋਂ ਲਿਆ ਜੀ।
ਜਿਹੜੇ ਵੀਰ ਸਾਡੇ ਗੋਲਡੀ ਜੀ ਜੀਰੇ ਤੋਂ ਹਨ, ਉਹਨਾਂ ਦੀ ਸਰਵਿਸ ਤੁਹਾਨੂੰ ਕਿੱਦਾਂ ਲੱਗਦੀ ਆ?
ਬਹੁਤ ਅੱਛੀ ਜੀ, ਬਹੁਤ ਅੱਛੀ।
ਬਹੁਤ ਵਧੀਆ ਜੀ।
ਉਹਨਾਂ ਕੋਲੇ ਪ੍ਰੋਪਰ ਸਾਰਾ ਸਮਾਨ ਮਿਲਦਾ ਹੈ?
ਬਿਲਕੁਲ, ਜੋ ਮਰਜ਼ੀ ਲੈ ਲਓ।
ਲੈਂਟਰ ਦਾ ਜੋ ਵੀ ਸਮਾਨ ਆ, ਸਭ ਮਿਲਦਾ ਜੀ ਉਹਨਾਂ ਤੋਂ।
ਇਸ ਟਾਈਮ ਸਾਡੇ ਕੋਲੇ ਸਾਡੇ ਬਹੁਤ ਹੀ ਸਤਿਕਾਰਯੋਗ ਠੇਕੇਦਾਰ ਅਵਤਾਰ ਸਿੰਘ ਜੀ ਨਹੀਂ ਹਨ, ਕਿਉਂਕਿ ਪਿੰਡ ਦੇ ਵਿੱਚ ਨਗਰ ਕੀਰਤਨ ਸੀ, ਇਸ ਕਰਕੇ ਉਹ ਆ ਨਹੀਂ ਸਕੇ। ਘਰ ਮਾਲਿਕ ਇਸ ਟਾਈਮ ਆਪਣੇ ਕੋਲੇ ਹਨ। ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਸਾਡੇ ਠੇਕੇਦਾਰ ਸਾਹਿਬ, ਸਾਡੇ ਸਰ ਗੋਲਡੀ ਜੀ, ਜੋ ਕਿ ਜੀਰੇ ਤੋਂ ਹਨ। ਬਹੁਤ ਵੱਡੀ ਸੀਮੈਂਟ ਔਰ ਰੰਗ ਦੀ ਸ਼ਾਪ ਆ ਉਹਨਾਂ ਦੀ। ਜੇ ਕਿਸੇ ਨੂੰ ਸਮਾਨ ਚਾਹੀਦਾ ਤਾਂ ਉਹਨਾਂ ਕੋਲ ਸਾਰੇ ਮਿਲਦਾ ਬਾਈ ਜੀ?
ਹਾਂ ਜੀ, ਸਾਰਾ ਜੋ ਮਰਜ਼ੀ ਲਓ ਜੀ।
ਬਿਲਕੁਲ, ਜੋ ਮਰਜ਼ੀ ਲੈ ਲਓ।
ਮੈਂ ਸਾਡੇ ਇੰਜੀਨੀਅਰ ਗੁਰਪ੍ਰੀਤ ਸਰ ਮੋਗਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਪਿੰਡ ਮਿਹਰ ਸਿੰਘ ਵਾਲਾ ਦੇ ਵਿੱਚ ਚੌਥਾ ਲੈਂਟਰ ਅੰਬੂਜਾ ਕਵਚ ਨਾਲ ਪਾਇਆ ਗਿਆ ਔਰ ਉਸ ਉੱਪਰ ਵੀ ਸ਼ੀਟ ਵਿਛਾਈ ਗਈ ਆ। ਅੱਜ ਇਹ ਦੂਸਰੀ ਮੰਜ਼ਿਲ ਦਾ ਲੈਂਟਰ ਆ। ਮੈਂ ਫਿਰ ਤੋਂ ਵੀਰ ਜੀ ਤੁਹਾਨੂੰ ਲੈਂਟਰ ਦੀਆਂ ਵਧਾਈਆਂ। ਸਾਡੇ ਠੇਕੇਦਾਰ ਅਵਤਾਰ ਸਿੰਘ ਜੀ ਔਰ ਗੋਲਡੀ ਸਰ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਜੀ ਇੰਜੀਨੀਅਰ ਸਾਹਿਬ ਮੋਗਾ ਦਾ ਮੈਂ ਬਹੁਤ ਬਹੁਤ thanks ਕਰਨਾ ਚਾਹੁੰਦਾ, ਜੋ ਸਾਡੇ ਇਸ ਅੰਬੂਜਾ ਕੰਪਨੀ ਦੇ ਵਿੱਚ ਪਰਿਵਾਰਾਂ ਦੇ ਵਿੱਚ ਵਾਧਾ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।